ਅੱਜ ਜਿਹੜੀ ਆਪਾਂ ਜ਼ਮੀਨ ਲੈ ਕੇ ਆਏ ਤਾਂ ਰੇਟ ਰਹਿਣ ਵਾਲਾ ਜੀ ਸਿਰਫ 3 ਲੱਖ ਤੇ 80 ਹਜ਼ਾਰ ਰੁਪਏ ਨੂੰ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਤੁਹਾਨੂੰ, ਨੰਬਰ, ਰੇਟ ਮੈਂ ਦੱਸਤਾ ਜੀ, ਏਰੀਆ ਸਾਰਾ ਕੁਝ ਕਿੱਥੇ ਕਰਕੇ ਆ, ਹਰ ਇੱਕ ਚੀਜ਼ ਦੱਸ ਦਿਆਂਗੇ। ਬਹੁਤ ਘੈਂਟ ਜ਼ਮੀਨ, ਮਿੱਠਾ ਪਾਣੀ, ਸਾਰੀਆਂ ਫਸਲਾਂ ਹੋ ਜਾਂਦੀਆਂ ਜੀ, ਵਿੱਚ ਮਕਾਨ, ਮੋਟਰ ਸਾਰਾ ਕੁਝ ਹੈ ਜੀ। ਕੱਲੀ ਕੱਲੀ ਡਿਟੇਲ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹੋ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਤਾਂ ਸਾਡਾ WhatsApp number screen ਤੇ ਆ। ਤੁਸੀਂ ਆਪਣੀ ਜ਼ਮੀਨ ਦੀ ਐਡ, ਘਰ, ਕੋਠੀ, ਪਲਾਟ ਦੀ ਐਡ, ਕਿਸੇ ਵੀ ਤਰ੍ਹਾਂ ਦੀ ਟਰੈਕਟਰ, ਸੰਦ ਸੰਦੇੜੇ ਦੀ ਐਡ ਸਾਡੇ ਤੋਂ ਕਰਵਾ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number screen ਤੇ ਦਿੱਤੇ ਨੰਬਰ ਤੇ 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਵੀਡੀਓ ਅਸੀਂ ਆਪਦੇ ਪਲੇਟਫਾਰਮ ਤੇ ਲਗਾ ਦਿਆਂਗੇ। ਜਿਹੜੇ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਦਾਂ ਦੀਆਂ ਵੀਡੀਓ ਦੇਖਣ ਲਈ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਆ ਜੀ ਹਰ ਰੋਜ਼ ਅਸੀਂ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਘੈਂਟ ਘੈਂਟ ਸੌਦੇ ਡੇਲੀ ਆਪਾਂ ਪਾਉਂਦੇ ਰਹਿੰਦੇ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਜੀ। ਅੱਜ ਜੋ ਜ਼ਮੀਨ ਆਪਾਂ ਲੈ ਕੇ ਆਏ ਜੀ, ਇਹ 50 ਵਿੱਘੇ ਕੁੱਲ ਜ਼ਮੀਨ ਲੈ ਕੇ ਆਏ ਬਾਈ ਜੀ। ਮਿੱਠਾ ਪਾਣੀ ਮਿਲੂਗਾ, ਸਪੈਸ਼ਲ ਇਹ ਮਾਲਕ ਵੀਰਾਂ ਨੇ ਪਵਾਇਆ ਵੀ ਪਾਣੀ ਬਿਲਕੁਲ ਮਿੱਠਾ ਮਿਲੂਗਾ, ਸਾਫ਼ ਨੰਬਰ ਮਿਲਣਗੇ ਬਾਈ ਜੀ। ਐ ਨਹੀਂ ਹੈਗਾ ਵੀ ਕਿਸੇ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਿਕਲੂਗਾ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਿਕਲੂਗਾ, ਕਿਸੇ 'ਚ ਕੋਈ ਜ਼ਮੀਨ ਜਾਂਦੀ ਹੈ। 50 ਵਿੱਘੇ ਤੁਹਾਨੂੰ ਪ੍ਰੋਪਰ ਮਿਣਤੀ 'ਚ, ਸਾਫ਼ ਨੰਬਰਾਂ 'ਚ, ਮਿੱਠੇ ਪਾਣੀ 'ਚ ਮਿਲਣਗੇ। ਮੌਕੇ ਤੇ ਬਾਈ ਜੀ ਨਰਮਾ ਬੀਜਿਆ ਹੋਇਆ ਤੇ ਨਰਮੇ ਦੀ ਫਸਲ ਵੀ ਬਹੁਤ ਹੀ ਜ਼ਿਆਦਾ ਸੋਹਣੀ ਖੜੀ ਆ, ਵਧੀਆ ਫਸਲਾਂ ਹੁੰਦੀਆਂ ਬਾਈ ਜੀ। ਵਿੱਚ ਖਾਸ ਇਹ ਬਾਈ ਜੀ ਮੋਟਰ ਲੱਗੀ ਹੋਈ ਹੈ ਤੇ ਜੇਕਰ ਦੂਰ ਲਵੋ ਕੋਈ ਵੀਰ ਲੈਂਦਾ ਤਾਂ ਵਿੱਚ ਮਕਾਨ ਵੀ ਬਣਿਆ ਹੋਇਆ ਹੈ। ਬਾਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ ਬਾਈ, ਆਪਦਾ ਬਾਣ ਬਗਲਿਆ ਹੋਇਆ, ਪਸ਼ੂਆਂ ਦੀ ਕੋਈ ਮਾਰ ਨਹੀਂ, ਪਾਣੀ ਦੀ ਕੋਈ ਮਾਰ ਨਹੀਂ, ਬਸ ਆਪਦੀ ਨਿਸ਼ਾਨਦੇਹੀ ਕੀਤੀ ਹੋਈ ਹੈ, ਤਾਂ ਕਰਕੇ ਤਾਰਬੰਦੀ ਉੱਤੋਂ ਦੀ ਕਰ ਰੱਖੀ ਹੈ। ਲੋਕੇਸ਼ਨ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਰੇਟ ਮੈਂ ਤੁਹਾਨੂੰ ਦੱਸ ਦਿੱਤਾ ਸੀ ਵੀ 3 ਲੱਖ ਤੇ 80 ਹਜ਼ਾਰ ਪਰ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਵੇਚਣੀ ਹੈ। ਪਿੰਡ ਤੋਂ 3 ਕਿਲੋਮੀਟਰ, ਯਾਨੀ ਕਿ ਪਿੰਡ ਦੀ ਨਈ ਵਾਲਾ ਬਾਣ ਕਹਿ ਦਈਏ, ਪਿੰਡ ਦੀ ਨਈ ਵਾਲਾ ਬਾਣ ਹੈ ਜੀ, ਪਿੰਡ ਤੋਂ 3 ਕਿਲੋਮੀਟਰ ਹੈ ਜੀ ਤੇ ਏਰੀਆ ਕਲਾਇਤ ਬੀਕਾਨੇਰ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਇਹ ਮਾਲਕ ਵੀਰਾਂ ਦਾ ਨੰਬਰ ਹੈ ਜੀ, ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਇਨਫੋਰਮੇਸ਼ਨ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਬਾਕੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਮੈਂ ਦੱਸ ਹੀ ਦਿੱਤੀ ਜੀ। 380 ਵਿੱਘੇ ਦੇ ਹਿਸਾਬ ਨਾਲ 50 ਵਿੱਘੇ ਹੈ ਜੀ। ਨਰਮਾ ਸਾਰੀਆਂ ਫਸਲਾਂ ਹੁੰਦੀਆਂ ਨੇ, ਮਿੱਠਾ ਪਾਣੀ, ਤਾਰਬੰਦੀ ਕੀਤੀ ਹੈ ਜੀ ਤੇ ਵਧੀਆ ਜ਼ਮੀਨ ਹੈ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਨੰਬਰ ਦੇ ਦਿੱਤਾ ਜੀ, ਠੀਕ ਹੈ ਜੀ। ਬਾਕੀ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ, ਫੇਸਬੁੱਕ ਨੂੰ ਫੋਲੋ ਜਰੂਰ ਕਰ ਲਿਓ। ਇਦਾਂ ਦੀ ਕਿਸੇ ਹੋਰ ਘੈਂਟ ਵੀਡੀਓ ਨਾਲ ਫਿਰ ਮਿਲਾਂਗੇ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।